ਇਹ ਆਪਾਂ ਗੱਡੀ ਵੀਰੇ ਇੱਕ ਰੇਟ ਹੀ ਡੇਢ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਲੈ ਬਾਈ, ਡੇਢ ਲੱਖ ਰੁਪਏ ਦੀ ਪਹਿਲੀ ਮਾਰੂਤੀ ਸੁਜ਼ੂਕੀ ਦੀ ਸਵਿਫਟ ਆ।
ਵੀ ਗੱਡੀ ਹੈ ਨਹੀਂ।
ਨੜਿੰਨਵੇਂ ਹਜ਼ਾਰ ਦੀ ਗੱਡੀ ਦੇਣੀ ਹੈ ਆਹ ਵਾਲੀ, ਦੇ ਦਾਂਗੇ।
ਦੇ ਦਾਂਗੇ ਜੀ। ਦੋ ਹਜ਼ਾਰ ਦਸ ਮਾਡਲ ਹੈ, ਪੈਟਰੋਲ ਪਲੱਸ ਸੀ ਐਨ ਜੀ।
ਦਸ। ਹਾਂਜੀ।
i ten ਵੇਚ ਦਿੰਦੇ ਹੋ ਜੀ, ਗੱਡੀ ਹੁੰਦੀ ਨਹੀਂ ਤੁਹਾਡੇ ਕੋਲੇ।
ਹਾਂ ਹਾਂ,
ਆਹ ਲੈ ਜਾਓ ਵੀਰੇ, ਆਪਾਂ ਇਹ ਗੱਡੀ ਆਪਾਂ ਨੜਿੰਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ, ਪੈਟਰੋਲ ਪਲੱਸ ਸੀ ਐਨ ਜੀ।
ਨੜਿੰਨਵੇਂ ਹਜ਼ਾਰ ਰੁਪਏ ਦੀ ਹੋਂਡਾ ਸਿਟੀ ਕਾਰ ਹੈ ਕੋਈ।
ਹਾਂਜੀ, ਇਹ ਗੱਡੀ ਆਪਾਂ ਦੇ ਦਾਂਗੇ ਇੱਕ ਲੱਖ ਅਠਾਈ ਹਜ਼ਾਰ ਦੀ।
ਹਾਂਜੀ, ਤੇਰਾ ਕਾ ਇੱਕ ਲੱਖ ਅਠਾਈ ਹਜ਼ਾਰ ਦੀ ਡੀਜ਼ਲ,
ਹਾਂਜੀ
ਇੱਕ ਲੱਖ ਅਠਾਈ ਹਜ਼ਾਰ ਦੀ ਬੀਟ, ਇੱਕ ਲੱਖ ਅਠਾਈ ਹਜ਼ਾਰ ਦੀ ਹੀ ਮਾਈਕਰਾ।
ਹਾਂਜੀ, ਇਹ ਵੀ ਡੀਜ਼ਲ ਆ, ਇਹ ਵੀ ਡੀਜ਼ਲ ਆ।
ਮਤਲਬ ਦੋਨਾਂ ਇਹ ਵੀ ਡੀਜ਼ਲ ਹੈ ਨਾ, ਇਹ ਵੀ ਡੀਜ਼ਲ ਹੈ। ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕਹਿੰਦਾ ਹੰਡਿਆਏ ਦਾ ਜਿਹੜਾ ਸਭ ਤੋਂ ਘੈਂਟ ਕਾਰ ਬਾਜ਼ਾਰ ਹੈ ਆਪਣਾ ਭਰਾ ਪਹਿਲਾਂ ਦਾ ਨਾਲ ਆ ਆਪਣਾ ਵੜਿੰਗ ਕਾਰ ਬਾਜ਼ਾਰ ਹੈ। ਤੁਹਾਨੂੰ ਪਤਾ ਹੈਗਾ ਪਹਿਲੜਲੀ ਵੀਡੀਓ ਦੇ ਵਿੱਚ ਭਰਾ ਹੋਰਾਂ ਨੇ ਪਹਿਲਾਂ ਵੀ ਰਿਕਾਰਡ ਤੋੜਿਆ, ਅੱਜ ਤੁਹਾਡੇ ਸਾਰਿਆਂ ਦੇ ਵਾਸਤੇ ਨਵਾਂ ਸਟਾਕ। ਇੱਧਰ ਇੱਕ ਵਾਰੀ ਸਟਾਕ ਚੈੱਕ ਕਰਾ ਦੇ ਵੀਰੇ, ਹਰ ਤਰ੍ਹਾਂ ਦੀ ਗੱਡੀ ਹਰ ਤਰ੍ਹਾਂ ਦੇ ਬਜਟ 'ਚ ਇੱਕ ਸਰਪ੍ਰਾਈਜ਼ ਲੱਗਿਆ ਦੇਣਾ ਵੀਰੇ। ਅੱਜ ਗੱਡੀਆਂ ਨੜਿੰਨਵੇਂ ਹਜ਼ਾਰ ਤੋਂ ਸਟਾਰਟ ਹੋਣਗੀਆਂ ਹਨਾ ਜੇ ਗੱਲ ਕਰੀਏ।
ਉਹ ਹਾਂਜੀ ਹਾਂਜੀ ਹਾਂਜੀ,
ਉਹ ਪਰਲਾ ਸਟਾਕ ਵੀ ਚੈੱਕ ਕਰਾ ਦੇ। ਤੇ ਜੇ ਕਿਸੇ ਆਪਣੇ ਭਰਾ ਨੇ ਉਰੇ ਵਿਜ਼ਿਟ ਕਰਨਾ, ਇਹਨਾਂ ਦਾ ਪ੍ਰੋਪਰ ਐਡਰੈਸ ਪੈਂਦਾ ਹੈ ਹੰਡਿਆਏ ਤੋਂ ਜਦੋਂ ਆਪਾਂ ਮਾਨਸੇ ਵਾਲੇ ਰੋਡ ਪਾਸ ਜਾਣਾ, ਜਿਹੜਾ ਰੋਡ ਹੈ ਮਾਨਸੇ ਵਾਲਾ ਰੋਡ ਵੱਸਦਾ ਹੰਡਿਆਏ ਤੋਂ ਵੀਰੇ ਕਿੰਨਾ ਕੁ ਮਤਲਬ ਜ਼ੋਰ ਮਾਰ ਕੇ ਪੰਜ ਸੌ ਮੀਟਰ ਹੋਊਗਾ ਨਾ, ਅੱਧਾ ਕਿਲੋਮੀਟਰ ਤੇ ਸੱਜੇ ਤੁਹਾਨੂੰ ਦਿਖ ਜੂਗਾ ਭਰਾ ਹੋਰਾਂ ਦਾ ਬੋਰਡ।
ਮਹਾ ਅੱਧਾ ਕਿਲੋਮੀਟਰ ਹੋਣਾਗਾ ਚੌਂਕ ਤੋਂ।
ਬਾਕੀ ਚੱਲ ਰਿਹਾ ਸਕਰੀਨ ਤੇ ਨੰਬਰ। ਇੱਕ ਵੀਰੇ ਸ਼ੁਰੂ ਚ ਰਿਕੁਐਸਟ ਹੈ ਮੇਰੀ, ਅੱਜ ਕੱਲ੍ਹ ਸਾਰੇ ਆਪਣੇ ਭਰਾ ਐਂ ਕਹਿੰਦੇ ਨੇ ਕਿ ਬਈ ਲੋਨ ਕਰਾ ਕੇ ਗੱਡੀ ਲੈਣੀ ਹੈ ਹਨਾ, ਵੀ ਘੱਟੋ ਘੱਟ ਕਿੰਨੇ ਰੁਪਏ ਲੈ ਆਉਣ ਆਪਾਂ ਗੱਡੀ ਅਗਲੇ ਨੂੰ ਚੁਕਾ ਦਾਂਗੇ?
ਹਾਂਜੀ ਹਾਂਜੀ ਹਾਂਜੀ, ਬਸ ਸਿਬਲ ਸਕੋਰ ਸਹੀ ਹੋਣਾ ਚਾਹੀਦਾ ਬਾਈ।
ਹਾਂ
ਜਿਵੇਂ ਮੰਨ ਲਾ breeza ਖੜੀ ਹੈ ਆਪਣੇ ਕੋਲੇ, ਸੱਤ ਲੱਖ ਦੀ ਗੱਡੀ ਹੈ ਇਹ, ਬਸ ਪੰਜਾਹ ਕੁ ਹਜ਼ਾਰ ਨਾਲ ਮਤਲਬ ਸਾਢੇ ਕੁ ਛੇ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਹਾਂ ਹਾਂ, ਸਾਢੇ ਕੁ ਛੇ ਲੱਖ ਰੁਪਏ ਦਾ ਲੋਨ ਕਰ ਦਾਂਗੇ।
ਹਾਂਜੀ ਹਾਂਜੀ
ਤੇ ਬਈ ਦਸ ਮਾਡਲ ਤੱਕ ਦੀਆਂ ਕਾਰਾਂ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ ਕੈਸ਼, ਕਿਉਂਕਿ ਤੁਸੀਂ ਸਾਰੇ ਸਿਆਣੇ ਹੋ। ਦਸ ਮਾਡਲ ਤੱਕ ਦਾ ਗੱਡੀ ਤੇ ਹੁੰਦਾ ਲੋਨ, ਗਿਆਰਾਂ ਤੋਂ ਲੈ ਕੇ ਉੱਪਰ ਜਿੰਨੇ ਮਾਡਲ ਦੇ ਕਾਰਾਂ ਦਿਖਾਵਾਂਗੇ ਸਾਰਿਆਂ ਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ ਨਾ ਜੀ।
ਹਾਂਜੀ।
ਸਕਰੀਨ ਤੇ ਭਰਾ ਹੋਰਾਂ ਦਾ ਜ਼ਿਆਦਾ ਨੰਬਰ ਕਰ ਲਿਓ ਕੰਟੈਕਟ। ਹੁਣ ਆਪਾਂ ਤੁਹਾਨੂੰ ਕੱਲੀ ਕੱਲੀ ਗੱਡੀ ਦੀ ਡਿਟੇਲ ਦੱਸਾਂਗੇ। ਜਿੰਨੇ ਭਰਾ ਦੇਖ ਰਹੇ ਤੁਹਾਨੂੰ ਕੋਈ ਗੱਡੀ ਫਿੱਟ ਬੈਠਦਾ ਸਕਰੀਨਸ਼ਾਟ ਜ਼ਰੂਰ ਕਰੀ ਚੱਲਿਓ। ਸਭ ਤੋਂ ਵੱਧ ਵਿਕਣ ਵਾਲੀ ਕਾਰ ਦੀ ਸ਼ੁਰੂਆਤ ਲੱਗਿਆ ਕਰਨ ਮਾਰੂਤੀ ਸੁਜ਼ੂਕੀ ਦੀ ਸਵਿਫਟ ਤੇ ਮਾਡਲ ਵੀਰੇ ਦੋ ਹਜ਼ਾਰ ਦਸ।
ਦੋ ਹਜ਼ਾਰ ਦਸ ਆ, ਦਸਵੇਂ ਮਹੀਨੇ ਤੱਕ ਪਾਸਿੰਗ ਪਈ ਆ, ਅਠਾਈ ਤਰੀਕ ਤੱਕ, ਪੈਟਰੋਲ ਪਲੱਸ ਸੀ ਐਨ ਜੀ ਆ।
ਹਾਂਜੀ, ਪੈਟਰੋਲ ਪਲੱਸ ਸੀ ਐਨ ਜੀ। ਹੁਣ ਐਵਰੇਜ ਤੁਸੀਂ ਆਪ ਲਾ ਲਓ ਵੀ ਪੈਟਰੋਲ ਦੀ ਕਿੰਨੀ ਸੀ, ਸੀ ਐਨ ਜੀ ਕਿੱਟ ਲੱਗ ਗਈ, ਡਬਲ ਐਵਰੇਜ ਹੋਈ ਗੱਡੀ ਦੀ ਵੀਰੇ।
ਹਾਂਜੀ,
ਦਸ ਤੇ ਅੱਜ ਗੱਲ ਕਰੀਏ ਵੀ ਦੇਣ ਵਾਲਾ ਕੀ ਰੇਟ ਹੋਊਗਾ ਇਹਦਾ?
ਇਹ ਆਪਾਂ ਗੱਡੀ ਵੀਰੇ ਇੱਕ ਰੇਟ ਹੀ ਡੇਢ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਲੈ ਬਾਈ, ਡੇਢ ਲੱਖ ਰੁਪਏ ਦੀ ਪਹਿਲੀ ਮਾਰੂਤੀ ਸੁਜ਼ੂਕੀ ਦੀ ਸਵਿਫਟ ਆ ਤੁਹਾਡੇ ਸਾਹਮਣੇ ਖੜੀ ਹੈ। ਜਿਵੇਂ ਕਿ ਭਰਾ ਹੋਰਾਂ ਆਪਾਂ ਇਹਦੀ ਗੱਲ ਕਰ ਰਹੇ ਸੀ ਕਿ ਮਾਰੂਤੀ ਸੁਜ਼ੂਕੀ ਦੀ breeza, ਇਹਦੇ ਅਲਾਏ ਜ਼ਰੂਰ ਚੈੱਕ ਕਰਾ ਦੀ ਜਿੰਨੇ ਭਰਾ ਦੇਖ ਰਹੇ ਆ। ਮਤਲਬ ਵੀਰੇ ਸ਼ੌਂਕੀ ਬੰਦੇ ਦੀ ਕਾਰ ਹਨਾ ਦੇਖਿਆ ਜਾਵੇ ਜੇ।
ਹਾਂਜੀ ਹਾਂਜੀ ਹਾਂਜੀ।
ਕੀ ਡਿਟੇਲ ਹੈ ਵੀਰੇ ਇਹਦੀ breeza ਦੀ?
ਇਹ ਦੋ ਹਜ਼ਾਰ ਉੱਨੀ ਮਾਡਲ ਆ ਵੀਰੇ, V D I ਤੋਂ Z D I convert ਕਰੀ ਵੀ ਆ, ਸੰਤਾਲੀ ਹਜ਼ਾਰ ਏਜੰਸੀ ਰਿਕਾਰਡ ਚੱਲੀ ਆ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਇਹ ਗੱਡੀ ਆਪਾਂ ਐਨ ਓ ਸੀ ਦੇ ਨਾਲ ਛੇ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਹਾਂਜੀ, ਲਾ ਵੀ ਛੇ ਲੱਖ ਨੱਬੇ ਦੀ ਦੋ ਹਜ਼ਾਰ ਉੱਨੀ ਮਾਡਲ ਦੀ breeza ਹੈ, V D to Z D I converted ਆ। ਔਰ ਸਭ ਤੋਂ ਖਾਸ ਗੱਲ, ਕਿਸੇ ਭਰਾ ਨੇ ਲੋਨ ਕਰਾਉਣਾ ਹੈ, ਰੁਪਈਆ ਸਿਰਫ ਪੰਜਾਹ ਹਜ਼ਾਰ ਲਿਆਇਓ, ਆਹ ਕਾਰ ਆਪਦੇ ਘਰੇ ਲੈ ਜਾਓ, ਬਾਕੀ ਦਾ ਕਰਾ ਦਾਂਗੇ ਵੀਰੇ ਲੋਨ, ਹਨਾ।
ਹਾਂਜੀ ਹਾਂਜੀ,
ਇੱਕ breeza ਇਹਦੇ ਨਾਲ ਦੀ ਖੜੀ ਹੈ ਵੀਰੇ। ਸਭ ਤੋਂ ਖਾਸ ਗੱਲ ਪਤਾ ਕੀ ਹੋ ਗਈ, ਹੁਣ ਉਹ ਡੀਜ਼ਲ breeza ਹੈ, ਉਹ ਹੈਗੀ ਹੈ ਮੈਨੂਅਲ ਦੇ ਵਿੱਚ। ਕਿਸੇ ਆਪਣੇ ਭਰਾ ਨੇ ਮਿੰਨੀ ਐਸਯੂਵੀ ਗੱਡੀਆਂ ਦੇ ਵਿੱਚ ਕਹਿੰਦੇ ਨੇ ਆਟੋਮੈਟਿਕ, ਤੇ ਆਹ breeza ਵੀਰੇ ਆਪਣੇ ਕੋਲ ਆਟੋਮੈਟਿਕ ਹੈ ਨਾ।
ਇਹ ਆਟੋਮੈਟਿਕ ਆ। ਹਾਂਜੀ, ਅਠਾਰਾਂ ਮਾਡਲ ਹੈ।
ਮਾਡਲ ਅਠਾਰਾਂ ਤੇ ਹਾਂਜੀ,
ਹਾਂਜੀ, V D I optional ਆ ਤੇ ਇਹ ਗੱਡੀ ਆਪਾਂ ਦੇ ਦਾਂਗੇ ਪੰਜ ਲੱਖ ਨੱਬੇ ਹਜ਼ਾਰ ਦੀ
ਲੈ ਬਈ ਪੰਜ ਲੱਖ ਨੱਬੇ ਹਜ਼ਾਰ ਦੀ automatic Brezza diesel Variant ਦੇ ਨਾਲ, ਵਿਦ ਐਨਓਸੀ ਦੇ ਨਾਲ ਰੇਟ ਨੇ ਜਿਹੜੇ ਤੁਹਾਨੂੰ ਦੱਸਿਆ ਮੈਂ।
with N O C. ਹਾਂਜੀ
ਲਾ ਬਾਈ, ਕਹਿੰਦਾ ਬਈ swift ਦੇ ਰੇਟ ਦੇ ਵਿੱਚ ਅੱਜ mercedes ਕਾਰ ਭਰਾ ਨੂੰ ਦੇਣੀ ਹੈ।
ਹਾਂਜੀ ਹਾਂਜੀ
ਲੋਗੋ ਚੈੱਕ ਕਰ ਲਓ, E ਦੋ ਸੌ ਅੱਸੀ Mercedes E class. Condition wise ਗੱਲ ਕਰੋਗੇ ਤਾਂ ਸਰਾ ਗੱਲਬਾਤ ਵਾਲੀ ਕਾਰ ਹੈ ਵੀਰੇ। ਮੈਂ ਕਹਿੰਦਾ ਵੀਰੇ ਤੇਲ ਬਹੁਤ ਚਲਾਓ, ਅੱਜ ਵੀ ਇਹ ਕੰਡੀਸ਼ਨ ਦੇ ਵਿੱਚ ਗੱਡੀ ਖੜੀ ਹੈ ਨਾ।
ਹਾਂਜੀ ਹਾਂਜੀ ਜਮਾ ਨਵੀਂ ਹੈ ਵੀਰੇ, ਬੰਪਰ ਟੂ ਬੰਪਰ ਗੱਡੀ ਓਰੀਜਨਲ ਆ ਤੇ ਫਸਟ ਤੋਂ ਇੱਕ ਘਰ 'ਚ ਹੀ, ਮਤਲਬ ਸੈਕੰਡ ਓਨਰ ਆ।
ਹਾਂਜੀ, ਮਾਡਲ?
ਪਹਿਲਾਂ ਫਾਦਰ ਸਾਹਿਬ ਦੇ ਨਾਮ ਸੀ, ਫਿਰ ਉਹਨਾਂ ਦੇ ਬੇਟੇ ਦੇ ਨਾਮ।
ਹਾਂਜੀ, ਓਕੇ।
ਹਾਂਜੀ, ਮਾਡਲ ਦੋ ਹਜ਼ਾਰ ਦਸ ਹੈ, ਉਨੱਤੀ ਤੱਕ ਪਾਸਿੰਗ ਕਰਾਤੀ ਇਹਦੀ, ਬੀਮਾ ਪੋਲਿਊਸ਼ਨ ਸਾਰਾ ਡਾਕੂਮੈਂਟ ਪੂਰੇ ਨੇ।
ਮਾਡਲ ਕਿੰਨਾ ਵੀਰੇ? ਦਸ। ਓਕੇ, ਹਾਂਜੀ।
ਠੀਕ ਹੈ, ਇਹ ਗੱਡੀ ਆਪਾਂ ਦੇ ਦਾਂਗੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਲਾ ਬਾਈ ਚਾਰ ਲੱਖ ਪੰਦਰਾਂ ਦੀ Mercedes E class. ਤੇ ਆ ਗਈ ਵੀਰੇ ਆਪਣੇ ਕੋਲ ਟੋਇਟਾ ਵਾਲਿਆਂ ਦੀ ਆ ਗਈ ਵੀਰੇ ਐਲਟਿਸ ਕਰੋਲਾ।
ਕਰੋਲਾ।
ਤੁਹਾਨੂੰ ਸਾਰਿਆਂ ਨੂੰ ਪਤਾ ਬਾਈ ਕਰੋਲਾ ਦਾ ਜਿਹੜਾ ਸਟਾਰਟਿੰਗ 'ਚ ਮਾਡਲ ਆਇਆ ਸੀ, ਬੜੀ ਜ਼ਬਰਦਸਤ ਕਾਰ ਹੈ।
ਹੂੰ ਇਹ ਵੀ ਦਸ ਮਾਡਲ ਆ ਵੀਰੇ, ਇਹਦੀ ਉਨੱਤੀ ਤੱਕ ਪਾਸਿੰਗ ਹੈ।
ਡਿਟੇਲ ਕੀ ਹੈ ਵੀਰੇ ਦੀ ਕਰੋਲਾ ਦੀ? ਹਾਂਜੀ, ਓਕੇ।
ਠੀਕ ਹੈ, ਤੇ ਇਹ ਗੱਡੀ ਆਪਾਂ ਦੇ ਦਾਂਗੇ ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ, ਇਹ ਵੀ ਆਟੋਮੈਟਿਕ ਹੈ।
ਆਟੋਮੈਟਿਕ ਇੱਕ ਲੱਖ ਪਚੱਤਰ ਹਜ਼ਾਰ ਦੀ ਆਹ ਵਾਲੀ ਕਾਰ ਹੈ।
ਨੰਬਰ ਛਿਆਲੀ ਵੀ ਆਈ ਪੀ ਨੰਬਰ ਹੈ।
ਲੈ ਬਾਈ ਵੀਆਈਪੀ ਨੰਬਰ ਆ ਬਈ, ਆ ਕਰ ਲਓ ਚੈੱਕ ਤੁਹਾਡੇ ਸਾਹਮਣੇ ਛਿਆਲੀ ਸੌ।
ਹਾਂਜੀ,
ਤੇ ਮਾਰੂਤੀ ਸੁਜ਼ੂਕੀ ਦੀ ਵੀਰੇ ਰਿਟਜ਼।
ਰੇਟ ਜੇ ਵੀ ਵੀਰੇ ਦੋ ਹਜ਼ਾਰ ਦਸ ਮਾਡਲ ਆ, ਤੀਹ ਗਿਆਰਾਂ ਦੋ ਹਜ਼ਾਰ ਦਸ ਤੱਕ ਆਪਣੀ ਇਹਦੀ ਪਾਸਿੰਗ ਪਈ ਹੈਗੀ।
ਹਾਂਜੀ
ਇਹ ਗੱਡੀ ਆਪਾਂ ਦੇ ਦਾਂਗੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ, ਬੰਪਰ ਟੂ ਬੰਪਰ ਗੱਡੀ ਓਰੀਜਨਲ ਆ ਵੀਰੇ।
ਹਾਂਜੀ, ਲੈ ਇੱਕ ਲੱਖ ਪੰਤਾਲੀ ਹਜ਼ਾਰ ਦੇ ਅੱਜ ਮਾਰੂਤੀ ਸੁਜ਼ੂਕੀ ਦੀ ਰਿਟਜ਼ ਵੀ ਲੈ ਜਾਓ। ਹੁਣ ਜਿਹੜੇ ਤੋਹਫਿਆਂ ਦੀ ਗੱਲ ਕਰ ਰਹੇ ਸੀ ਵੀਰੇ ਹਨਾ, ਆ ਜਾਓ ਜਿੰਨੇ ਭਰਾ ਦੇਖਣੇ ਹਾਂ ਚੰਗੀ ਲੱਗਦੀ ਹੁੰਦੀ ਹੈ, ਸ਼ੇਅਰ ਕਰ ਦਿਆ ਕਰੋ, ਆਪਣੇ ਉਹ ਭਰਾ ਤੱਕ ਵੀਡੀਓ ਪਹੁੰਚ ਜੂਗੀ ਜਿਹੜਾ ਯਾਰ ਚੰਗੀ ਕਾਰ ਘੱਟ ਰੇਟ ਲਈ ਲੱਭ ਰਿਹਾ ਹੁੰਦਾ ਹੈਗਾ।
ਹਾਂ, ਵਿੱਚ ਕਹਿੰਦੇ ਨੇ ਬਾਈ ਵੀਡੀਓ ਪਾ ਦਿੰਦੇ ਆ, ਗੱਡੀਆਂ ਹੁੰਦੀਆਂ ਨਹੀਂ।
ਹੂੰ
ਲਓ ਹੁਣ ਨਾਲ ਦੀ ਨਾਲ ਚੈੱਕ ਕਰੋ ਤੇ ਕਾਲ ਕਰੋ, ਗੱਡੀ ਲੈ ਜਾਓ।
ਹਾਂ ਬਾਈ, ਗੱਡੀਆਂ ਕਿਉਂ ਕਿੱਥੋਂ ਹੋਣਗੀਆਂ ਬਾਈ, ਵੀਡੀਓ ਪੈਂਦੇ ਸਾਰ ਹੁਣ ਬਾਈ ਰੇਟ ਠੀਕ ਨੇ।
ਹਾਂ, ਵਿੱਚ ਕਹਿ ਦਿੰਦੇ ਆ ਵੀਰੇ ਵੀ ਗੱਡੀ ਤੁਸੀਂ ਵੀਡੀਓ ਪਾ ਦਿੰਦੇ ਹੋ, ਗੱਡੀ ਤੁਹਾਡੇ ਕੋਲੇ ਹੁੰਦੀ ਨਹੀਂ।
ਹਾਂ ਹੂੰ
ਹੁਣ ਆਪਾਂ ਜਿਹੜੇ ਰੇਟ ਦੀਆਂ ਗੱਡੀਆਂ ਪਾਉਣੇ ਆ, ਉਹ ਗੱਡੀ ਵਿਕ ਜਾਂਦੀ ਆ ਬਾਈ।
ਵਿਕ ਜਾਂਦੀ ਆ।
ਠੀਕ ਆ, ਹੁਣ ਇਸ ਟਾਈਮ ਖੜੀਆਂ ਨੇ ਗੱਡੀਆਂ, ਕਾਲ ਕਰ ਲਓ, ਆ ਜਾਓ ਤੇ ਗੱਡੀ ਲੈ ਜਾਓ।
ਸਭ ਤੋਂ ਖਾਸ ਗੱਲ ਜਿਹਨਾਂ ਨੂੰ ਇਹ ਵਹਿਮ ਹੁੰਦਾ ਨਾ ਗੱਡੀ ਵਿਕ ਗਈ, ਜਿਹੜਾ ਬੰਦਾ ਗੱਡੀ ਲੈ ਕੇ ਜਾਂਦਾ ਭਰਾ ਹੋਰ ਪ੍ਰੋਪਰ ਫੋਟੋ ਵੀ ਕਲਿੱਕ ਕਰਦੇ ਨੇ
ਉਹਦੇ ਬਕਾਇਦਾ ਪ੍ਰੂਫ, ਬਕਾਇਦਾ ਫੋਟੋ, ਬਕਾਇਦਾ ਵੀਡੀਓ, ਉਹ ਆਪਣੇ ਕੋਲੇ ਸਾਰੇ ਮਤਲਬ ਸਾਰਾ ਹੁੰਦਾ, ਪ੍ਰੂਫ ਹੁੰਦੇ ਨੇ। ਕੋਈ ਬੰਦਾ ਆ ਕੇ ਐ ਨਹੀਂ ਕਹਿ ਸਕਦਾ ਵੀ ਗੱਡੀ ਹੈ ਨਹੀਂ।
ਬਾਈ। ਨੜਿਨਵੇਂ ਹਜ਼ਾਰ ਦੀ ਗੱਡੀ ਦੇਣੀ ਹੈ ਆਹ ਵਾਲੀ, ਦੇ ਦਾਂਗੇ
ਦੇ ਦਾਂਗੇ ਜੀ। ਦੋ ਹਜ਼ਾਰ ਦਸ ਮਾਡਲ ਹੈ, ਪੈਟਰੋਲ ਪਲੱਸ ਸੀ ਐਨ ਜੀ, i ten Magna, ਇਹ ਆਪਾਂ ਨੜਿਨਵੇਂ ਦੀ ਦੇ ਦਾਂਗੇ ਬਾਈ।
ਦਸ। ਹਾਂਜੀ, Magna ਨੜਿਨਵੇਂ ਹਜ਼ਾਰ ਰੁਪਏ ਦੀ ਬਈ ਆਹ ਗੱਡੀ ਬਣ ਜੂ ਤੁਹਾਨੂੰ। ਇੱਕ i ten ਆ ਖੜੀ ਹੈ, ਕਿਸੇ ਭਰਾ ਨੇ ਪਿਓਰ ਪੈਟਰੋਲ ਲੈਣੀ ਹੈ ਹਨਾ, ਤਾਂ ਉਹਦੇ ਲਈ ਹੈ ਇਹ।
ਪਿਓਰ ਪੈਟਰੋਲ ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਸੱਠ ਹਜ਼ਾਰ ਏਜੰਸੀ ਰਿਕਾਰਡ ਚੱਲੀ ਹੈ।
ਹਾਂਜੀ, ਓਕੇ।
ਇਹ ਗੱਡੀ ਆਪਾਂ ਦੇਵਾਂਗੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਲਾ ਬਈ ਇੱਕ ਲੱਖ ਪੈਂਤੀ ਹਜ਼ਾਰ ਦੀ ਆ ਜਾ। ਇੱਕ ਤੁਹਾਨੂੰ ਤੋਹਫਾ ਦਿਖਾਣਾ ਬਾਈ ਯਾਰ, ਆਪਾਂ ਨਾ ਸਵਿਫਟਾਂ ਕਹਿੰਦੇ ਉਹਨਾਂ ਜਿਹਨੂੰ ਸ਼ੌਂਕ ਆ ਨਾ ਕਾਲੇ ਰੰਗ ਦੀ ਸਵਿਫਟ ਦਾ ਬਾਈ, ਆਹ ਨਗੀਨਾ ਤਹਾਂ ਚੜ ਕੇ ਖੜਾਇਆ ਹੋਇਆ, ਕਿਉਂਕਿ ਕਾਲਾ ਰੰਗ ਵੀਰੇ ਸਾਹਮਣਾ ਬਹੁਤ ਔਖਾ ਨਾ ਬਾਈ।
ਹਾਂਜੀ, ਸਹੀ ਗੱਲ ਹੈ ਬਾਈ।
ਅਲਾਏ ਚੈੱਕ ਕਰਾ ਦੇ, ਗੱਡੀ ਚੈੱਕ ਕਰਾ ਦੇ। ਮੈਂ ਕਹਿੰਦਾ ਪੰਜਾਬ ਨੰਬਰ ਦੀ ਕਾਰ ਹੈ, ਸਵਿਫਟ ਡੀਜ਼ਲ ਦੀ ਊਂ ਆ।
ਡੀਜ਼ਲ ਹੈ, V D I।
ਹਾਂਜੀ, ਲੈ
ਤੇ ਇਹ ਗੱਡੀ ਆਪਾਂ ਦੇ ਦਾਂਗੇ ਦੋ ਹਜ਼ਾਰ ਗਿਆਰਾਂ ਮਾਡਲ, ਸਵਾ ਦੋ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਗਿਆਰਾਂ। ਲਾ ਬਈ ਦੋ ਲੱਖ ਪੱਚੀ ਹਜ਼ਾਰ ਦੀ ਮਾਰੂਤੀ ਸੁਜ਼ੂਕੀ ਦੀ ਸਵਿਫਟ ਆ, ਜਿਹੜੀ ਤੁਸੀਂ ਹੁਣ ਵੀਡੀਓ ਦੀ ਸਕਰੀਨ 'ਚ ਦੇਖ ਰਹੇ ਹੋ। ਮੈਂ ਕਹਿੰਦਾ ਆਹ ਰੇਟ ਦੇ ਵਿੱਚ ਜੇ ਗੱਲ ਕਰੋਗੇ ਹੋਂਡਾ ਸਿਟੀ ਕਿਤੇ ਮਿਲ ਜੂਗੀ ਤਾਂ ਮਿੱਤਰੋ ਭੁੱਲ ਜਾਓ। ਹੁਣ ਪਹਿਲਾਂ ਗੱਲ ਕਰਦੇ ਆਂ ਵੀਰੇ ਡਿਟੇਲ ਕੀ, ਰੇਟ ਲਾਸਟ ਦੱਸਣਾ।
ਇਹ ਵੀਰੇ ਦੋ ਹਜ਼ਾਰ ਅੱਠ ਮਾਡਲ ਹੈ, ਅਠਾਈ ਤੱਕ ਪਾਸਿੰਗ ਕਰਾਤੀ ਇਹਦੀ, ਸਾਰੇ ਪੇਪਰ ਫੁੱਲ ਨੇ, ਠੀਕ ਆ, ਪੰਜਾਬ ਨੰਬਰ ਦੀ ਆ।
ਅੱਠ ਮਾਡਲ ਹੈ, ਸੁਣੀ ਚੱਲਿਓ। ਹਾਂਜੀ, ਆ ਨੰਬਰ ਪੰਜਾਬ ਨੰਬਰ।
ਇਦੋਂ ਪਹਿਲਾਂ ਆਪਾਂ ਗੱਡੀ ਪਾਈ ਸੀ, ਮਤਲਬ ਹੋਰ ਪੇਜ ਤੇ ਪਾਈ ਸੀ ਪਝੱਤਰ ਹਜ਼ਾਰ ਦੀ, ਦੋ ਹਜ਼ਾਰ ਪੰਜ ਮਾਡਲ, ਪੈਟਰੋਲ ਪਲੱਸ ਸੀ ਐਨ ਜੀ।
ਹਾਂਜੀ, ਠੀਕ ਹੈ।
ਵਿੱਚ ਲੋਕਾਂ ਦੇ ਕਮੈਂਟ ਆਉਂਦੇ ਨੇ ਵੀ ਗੱਡੀ ਹੈ ਨਹੀਂ ਜੀ, ਤੁਸੀਂ ਪਾ ਕੇ ਵੇਚ ਦਿੰਦੇ ਹੋ ਜੀ, ਗੱਡੀ ਹੁੰਦੀ ਨਹੀਂ ਤੁਹਾਡੇ ਕੋਲੇ।
ਹਾਂ ਹਾਂ,
ਆਹ ਲੈ ਜਾਓ ਵੀਰੇ, ਆਪਾਂ ਇਹ ਗੱਡੀ ਆਪਾਂ ਨੜਿਨਵੇਂ ਹਜ਼ਾਰ ਰੁਪਏ ਦੀ ਦੇ ਦਾਂਗੇ, ਪੈਟਰੋਲ ਪਲੱਸ ਸੀ ਐਨ ਜੀ।
ਨੜਿਨਵੇਂ ਹਜ਼ਾਰ ਰੁਪਏ ਦੀ ਹੋਂਡਾ ਸਿਟੀ ਕਾਰ ਹੈ, ਕੋਈ ਉਹ ਵੀ ਨਹੀਂ ਹੈਗੀ ਨਾ ਵੀ।
ਹਾਂਜੀ, ਅਲਾਏ ਟਾਇਰ ਲੱਗੇ ਹੋਏ ਨੇ, ਟਾਇਰ ਵੀ ਸਹੀ ਪਏ ਆ, ਸੱਤਰ ਪੈਸੇ ਟਾਇਰ ਪਏ ਆ, ਇੰਟੀਰੀਅਰ ਦੀ ਗੱਡੀ ਜਮਾ ਨਵੀਂ ਆ।
ਲੈ ਬਈ ਹਲੇ ਗੱਡੀਆਂ ਹੋਰ ਰਹਿੰਦੀਆਂ, ਤੁਹਾਨੂੰ ਉਹ ਵੀ ਦਿਖਾਉਂਦੇ ਆ, ਆ ਜਾਓ। ਲੈ ਬਈ ਮਾਰੂਤੀ ਸੁਜ਼ੂਕੀ ਦੀ ਸਵਿਫਟ ਆਪਣੇ ਕੋਲ ਇੱਕ ਹੋਰ ਹੈ, ਤੇ ਦੱਸਿਓ ਜੀ ਕੀ ਡਿਟੇਲ ਇਹਦੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਸੈਕੰਡ ਓਨਰ ਹੈ, ਪੀ ਬੀ ਜ਼ੀਰੋ ਪੰਜ ਨੰਬਰ ਆ, ਮਤਲਬ ਪੰਜਾਬ ਦਾ।
ਹਾਂਜੀ,
ਇਹ ਗੱਡੀ ਆਪਾਂ ਦੇ ਦਾਂਗੇ ਇੱਕ ਰੇਟ ਹੀ, ਡੀਜ਼ਲ ਵੇਰੀਐਂਟ ਆ, V D I।
ਇਹ ਡੀਜ਼ਲ ਇੱਕ ਉਹ ਤੇਰਾਂ ਡੀਜ਼ਲ ਦੂਜੇ ਨਾਮ ਦੀ ਕਾਰ ਹੈ ਬਾਈ।
ਹਾਂਜੀ, ਇਹ ਗੱਡੀ ਆਪਾਂ ਦੋ ਪਝੱਤਰ ਦੀ ਦੇ ਦਾਂਗੇ ਵੀਰੇ।
ਕਿੰਨੇ ਪੈਸੇ ਜੀ ਇਹਦੇ? ਬਾਈ ਦੋ ਲੱਖ ਪਚੱਤਰ ਦੀ ਤੇਰਾਂ ਮਾਡਲ ਆ।
ਹਾਂਜੀ
ਤੇ ਜਿਨ੍ਹਾਂ ਨੂੰ ਵੱਧ ਐਵਰੇਜ ਵਾਲੀ ਕਾਰ ਚਾਹੀਦੀ ਆ ਵੀਰੇ, ਤੁਸੀਂ ਮਾਈਕਰਾ ਕਣੀ ਜਾ ਸਕਦੇ ਹੋ। ਅਲਾਏ ਪਏ ਹੋਏ ਨੇ ਕਾਲੇ ਰੰਗ ਦੇ, ਟਾਇਰ ਟੱਪੇ ਨਵੇਂ ਪਏ ਨੇ ਬਾਈ ਜਮੀ ਹਨਾ।
ਹਾਂਜੀ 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 ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ, ਇਹ ਗੱਡੀ ਆਪਾਂ ਦੇ ਦਾਂਗੇ ਇੱਕ ਲੱਖ ਅਠਾਈ ਹਜ਼ਾਰ ਦੀ।
ਕੀ ਡਿਟੇਲ ਹੈ ਵੀਰੇ ਇਹਦੀ? ਹਾਂਜੀ, ਤੇਰਾ ਕਾ ਇੱਕ ਲੱਖ ਅਠਾਈ ਹਜ਼ਾਰ ਦੀ ਡੀਜ਼ਲ ਦੀ ਮਾਈਕਰਾ ਤੁਹਾਡੇ ਸਾਹਮਣੇ ਖੜੀ ਹੈ। ਤੇ ਵੀਰੇ ਬੀਟ
ਬੀਟ ਵੀ ਵੀਰੇ ਆ ਇੱਕ ਲੱਖ ਅਠਾਈ ਹਜ਼ਾਰ ਦੀ ਬੀਟ ਦੇ ਦਾਂਗੇ, ਦੋ ਹਜ਼ਾਰ ਤੇਰਾਂ ਮਾਡਲ ਹੈ, ਡੀਜ਼ਲ ਵੇਰੀਐਂਟ ਦੇ ਨਾਲ, ਤੇਰਾਂ ਮਾਡਲ ਹੈ।
ਅੱਜ ਕਰੋਗੇ ਖੁਸ਼ ਸਾਰਿਆਂ ਨੂੰ।
ਹਾਂਜੀ
ਇੱਕ ਲੱਖ ਅਠਾਈ ਹਜ਼ਾਰ ਦੀ ਬੀਟ, ਇੱਕ ਲੱਖ ਅਠਾਈ ਹਜ਼ਾਰ ਦੀ ਹੀ ਮਾਈਕਰਾ, ਮਤਲਬ ਦੋਨਾਂ ਇਹ ਵੀ ਡੀਜ਼ਲ ਹੈ ਹਨਾ, ਇਹ ਵੀ ਡੀਜ਼ਲ ਹੈ।
ਹਾਂਜੀ ਇਹ ਵੀ ਡੀਜ਼ਲ ਆ, ਇਹ ਵੀ ਡੀਜ਼ਲ ਆ, ਫੁੱਲ ਐਵਰੇਜ ਵਾਲੀਆਂ ਗੱਡੀਆਂ ਨੇ।
ਆਪਾਂ ਕਹਿੰਦੇ ਨੇ ਕਿ ਵਰਨਾ ਫਲੂਡਿਕ ਦੇ ਰੇਟ ਮਹਿੰਗੇ ਹੋ ਗਏ ਆ।
ਹਾਂਜੀ,
ਮੇਰਾ ਭਰਾ ਮੈਨੂੰ ਕਹਿੰਦਾ ਕਿ ਮਹਿੰਗੇ ਨਹੀਂ ਹੋਏ, ਉਹ ਲੋਕਾਂ ਨੇ ਵਧਾਏ ਨੇ, ਆਪਣੇ ਰੇਟ ਘੱਟੇ ਨੇ। ਹੁਣ ਕਿਉਂ ਨੇ? ਮਾਡਲ ਤੇ ਰੇਟ ਜ਼ਰੂਰ ਸੁਣ ਲਿਓ ਵੀਰੇ, ਕਿੰਨਾ ਮਾਡਲ ਹੈ ਇਹ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ ਵੀਰੇ, ਵਰਨਾ ਫਲੂਡਿਕ, ਠੀਕ ਹੈ।
ਸੁਣਨ ਵਾਲੀ ਗੱਲ ਹੈ। ਗਿਆਰਾਂ,
ਇਹ ਗੱਡੀ ਆਪਾਂ ਸਵਾ ਦੋ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਮੈਂ ਕਹਿੰਦਾ ਬਾਈ ਤੁਸੀਂ ਆਪ ਸਿਆਣੇ ਸਾਰੇ, ਗਿਆਰਾਂ ਮਾਡਲ ਦਾ ਲੋਕ ਤਿੰਨ ਤਿੰਨ ਮੰਗੀ ਜਾਂਦੇ ਆ, ਠੀਕ ਹੈ, ਉਹ ਗੱਲ ਵੱਖਰੀ ਹੈ। ਬਾਈ ਕਹਿੰਦਾ ਮੈਂ ਸਵਾ ਦੋ ਦੀ ਚ ਗੱਡੀ ਦੇ ਚੁਕਾ ਦੂੰਗਾ। ਹੋਰ ਦੋ ਹਜ਼ਾਰ ਗਿਆਰਾਂ ਮਾਡਲ ਦੀ ਵਰਨਾ ਫਲੂਡਿਕ ਡੀਜ਼ਲ, ਇਹਦੇ ਬਰਾਬਰ ਜਿਹਦੀ ਸਗੀ ਭੈਣ ਖੜੀ ਹੈ, ਮਾਡਲ ਥੋੜਾ ਜਿਹਾ ਪੁਰਾਣਾ ਪਰ ਇਹਦੀ ਪਾਸਿੰਗ ਹੈਗੀ ਨਾ।
ਪਾਸਿੰਗ ਵੀ ਹੈਗੀ ਆ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਕਰਾਤੀ, ਬੀਮਾ ਪੋਲੂਸ਼ਨ ਸਾਰਾ ਫੁੱਲ ਆ।
ਕੰਪਰੈਸਰ ਕੰਡੈਂਸਰ ਦਾ ਕੰਮ ਵੀ ਪੂਰਾ, ਏਸੀ ਦਾ ਪੂਰਾ ਜਮਾ ਸਾਰਾ ਕਰਾਤਾ ਵੀਰੇ।
ਹਾਂਜੀ, ਠੀਕ ਹੈ।
ਇਹ ਗੱਡੀ ਆਪਾਂ ਦੇ ਦਾਂਗੇ ਡੇਢ ਲੱਖ ਰੁਪਏ ਦੀ ਗੱਡੀ ਦੇ ਦਾਂਗੇ, ਉਨੱਤੀ ਤੱਕ ਪਾਸਿੰਗ ਹੈ।
ਡੇਢ ਲੱਖ ਆ ਲੈ ਜਾਓ ਬਾਈ। ਤੇ ਹੁਣ ਜਿਹੜੇ ਕਹਿੰਦੇ ਨੇ ਕਿ ਵੋਕਸਵੈਗਨ ਦੀ ਪੋਲੋ ਲੈਣੀ ਹੈ, ਜਰਮਨ ਮਸ਼ੀਨ ਵਾਲੀ ਕਾਰ ਲੈਣੀ ਹੈ, ਤੇ ਵੀਰੇ ਇਹਦੀ ਕੀ ਡਿਟੇਲ ਹੈ?
ਇਹ ਆਪਾਂ ਦੇ ਦਾਂਗੇ, ਦੋ ਹਜ਼ਾਰ ਬਾਰਾਂ ਮਾਡਲ ਹੈ, ਬਾਰਾਂ ਐਨਓਸੀ ਇਹਦੀ ਆਈ ਪਈ ਹੈ ਐਚ ਆਰ ਨੰਬਰ ਦੀ, ਤੇ ਇਹ ਗੱਡੀ ਆਪਾਂ ਦੇ ਦਾਂਗੇ ਡੇਢ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਬਾਰਾਂ। ਹਾਂਜੀ, ਲਾ ਬਈ ਡੇਢ ਲੱਖ ਰੁਪਏ ਦੀ ਵੋਕਸਵੈਗਨ ਦੀ ਪੋਲੋ। ਤੇ swift Dzire ਵੀਰੇ?
swift Dzire ਦੇ ਦਾਂਗੇ ਆਪਾਂ ਵੀਰੇ, ਇਹ ਹੈਗੀ ਹੈ ਦੋ ਹਜ਼ਾਰ ਦਸ ਮਾਡਲ, ਅੱਠਵੇਂ ਮਹੀਨੇ ਦੀ, ਠੀਕ ਹੈ।
ਦਸ। ਹਾਂਜੀ,
ਇਹ ਗੱਡੀ ਆਪਾਂ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ।
ਗੱਡੀ ਸਾਰੀ ਨਵੀਂ ਆ, bumper to bumper, engine gear the full guarantee ਆ।
ਤੇ ਮਾਰੂਤੀ ਸੁਜ਼ੂਕੀ ਦੀ ਰਿਟਜ਼ ਵੀਰੇ?
ਇਹ ਰੇਟ 'ਚ ਆਪਾਂ ਦੇ ਦਾਂਗੇ ਵੀਰੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ।
ਇੱਕ ਲੱਖ ਪੰਤਾਲੀ ਦੀ। ਮਾਡਲ ਕੀ ਹੈ?
ਮਾਡਲ ਹੈਗਾ ਇਹ ਦੋ ਹਜ਼ਾਰ ਦਸ ਹੈ, ਨੌਵੇਂ ਸਤਾਰਾਂ ਤਰੀਕ ਨੌਵੇਂ ਮਹੀਨੇ ਦੀ ਹੈ।
ਦਸ। ਠੀਕ ਹੈ, ਨੌਵੇਂ ਮਹੀਨੇ ਤੱਕ ਪਾਸਿੰਗ ਪਈ ਹੈ।
ਹਾਂਜੀ, ਇਹ ਵੀ ਗੱਡੀ ਵੀਰੇ ਓਰੀਜਨਲ ਆ ਸਾਰੀ,
ਤੇ ਫੋਰਡ ਵਾਲਿਆਂ ਦੀ ਫਿਗੋ ਬਾਈ, ਅਲਾਏ ਸ਼ਲਾਏ ਪਏ ਹੋਏ ਨੇ, ਘੈਂਟ ਕਾਰ ਹੈ। ਜੇ ਗੱਲ ਕਰੀਏ ਵੀਰੇ, ਡਿਟੇਲ ਕੀ ਹੋਈ ਇਹਦੀ ਫਿਗੋ ਦੀ?
ਦੋ ਹਜ਼ਾਰ ਦਸ ਮਾਡਲ ਹੈ, ਫਸਟ ਓਨਰ ਹੈ, ਠੀਕ ਹੈ, ਵੀਆਈਪੀ ਨੰਬਰ ਆ ਅਠਾਨਵੇਂ ਸੌ।
ਹਾਂਜੀ ਹਾਂਜੀ
ਇਹ ਗੱਡੀ ਆਪਾਂ ਦੇ ਦਾਂਗੇ ਇੱਕ ਅਠੱਤੀ ਦੀ।
ਹਾਂਜੀ, ਇੱਕ ਲੱਖ ਅਠੱਤੀ ਹਜ਼ਾਰ ਦੀ ਆ ਬਣ ਜੂਗੀ। ਬਾਕੀ ਬਾਈ ਵੀਡੀਓ ਕਿਵੇਂ ਲੱਗੀ ਦੱਸਿਓ, ਤੇ ਬਾਕੀ ਜਿੰਨੇ ਭਰਾ ਦੇਖਣੇ ਸ਼ੇਅਰ ਵੀ ਕਰ ਦਿਆ ਕਰੋ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।